ਇਹਨਾਂ ਨੇ ਇਸ ਤਰ੍ਹਾਂ ਦਾ ਜਿਹੜਾ
ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਅਸੀਂ ਕੇਂਦਰ ਸਰਕਾਰ ਦਾ ਤੇ ਲੋਕਲ ਐਡਮਿਨਿਸਟ੍ਰੇਸ਼ਨ ਦਾ, ਤੇ ਸਭ ਤੋਂ ਵੱਡਾ ਧੰਨਵਾਦ ਰੁਦਰਾ ਆਸਰਾ ਸੈਂਟਰ ਆ, ਜਿਨ੍ਹਾਂ ਨੇ ਇਹ ਕੈਂਪ ਆਰਗੇਨਾਈਜ਼ ਕੀਤੇ। ਲਿਮਕੋ ਤੋਂ ਇਹ ਕੈਂਪ ਲਿਆ ਕੇ ਸਮਾਨ ਸਾਡੇ ਵਿੱਚ ਪਹੁੰਚਦਾ ਕਰਵਾਇਆ ਰੁਦਰਾ ਆਸਰਾ ਸੈਂਟਰ ਬਠਿੰਡਾ। ਤੇ ਨਾਲ ਹੀ ਸਾਡੀ ਜਿਹੜੀ ਸਮੁੱਚੀ ਟੀਮ ਹੈ, ਰਵਿੰਦਰ ਸੰਗਵਾਲ ਜੀ, ਸਾਡੇ ਰਿਸ਼ਪਾਲ ਜੀ ਤੇ ਸਾਡੇ ਕਰਨਲ ਸਾਹਿਬ ਤੇ ਹੋਰ ਸਾਡੇ ਕਨਵੀਨਰ ਨੇ ਦਿਵਿਆਂਗ ਸ਼ਕਤੀ ਸੈੱਲ ਦੇ ਡਾਕਟਰ ਜੀਵ ਜੀ, ਉਹਨਾਂ ਨੇ ਸਾਰੇ ਉੱਦਮ ਕਰਕੇ ਜਿਹੜੇ ਦਿਵਿਆਂਗ ਸਾਥੀ ਨੇ ਤੇ ਬਜ਼ੁਰਗ ਨੇ ਜਿਹੜੇ, ਉਹਨਾਂ ਦੇ ਲਈ ਜਿਹੜਾ ਇਹ ਸਮਾਨ ਲਿਆਉਣ ਦੀ ਜਿਹੜੀ ਇਹ ਪਰੰਪਰਾ ਚਾਲੂ ਕੀਤੀ ਹੈ, ਤੇ ਘਰ ਤੱਕ ਪਹੁੰਚਦੇ ਕਰ ਰਹੇ ਆ। ਇਹ ਅੱਗੇ ਤੋਂ ਵੀ ਇਸੇ ਤਰ੍ਹਾਂ ਨਿਰੰਤਰ ਕੈਂਪ ਲੱਗਦੇ ਰਹਿਣਗੇ ਤੇ ਇਸੇ ਤਰ੍ਹਾਂ ਸੇਵਾ ਕਰਦੇ ਰਵਾਂਗੇ। ਤੇ ਨਵੇਂ ਸਾਲ ਦੇ ਵਿੱਚ ਮੈਨੂੰ ਲੱਗਦਾ ਦਿਵਿਆਂਗ ਸਾਥੀਆਂ ਲਈ, ਬਜ਼ੁਰਗਾਂ ਲਈ ਇਸ ਠੰਡ ਦੇ ਵਿੱਚ ਇਦੋਂ ਵੱਡੀ ਖੁਸ਼ਖਬਰੀ ਦੀ ਗੱਲ ਨਹੀਂ ਹੋਊਗੀ ਕਿ ਉਹਨਾਂ ਦਾ ਜਿਹੜਾ ਸਮਾਨ ਆ ਉਹਨਾਂ ਦੇ ਘਰ ਤੱਕ ਪਹੁੰਚ ਗਿਆ।
ਜਦੋਂ ਫਾਰਮ ਭਰੇ ਗਏ ਸੀ, ਉਦੋਂ ਬੀਜੇਪੀ ਦਾ ਤੁਸੀਂ ਜਿਹੜਾ ਨਾਮ ਲਿਆ ਸੀ ਕਿ ਪਾਰਟੀ ਵੱਲੋਂ ਫਾਰਮ ਭਰੇ ਆ, ਅੱਜ ਇਹ ਸੰਸਥਾ ਵੰਡ ਰਹੀ ਆ। ਕੀ ਕੋਈ ਹੋਰ ਸੰਸਥਾ ਵੀ ਜਿਹੜੀ ਇਸ ਤਰ੍ਹਾਂ ਸਮਾਨ ਲੈ ਸਕਦੀ ਹੈ ਕੇਂਦਰ ਸਰਕਾਰ ਤੋਂ, ਜਾਂ ਸਿਰਫ ਬੀਜੇਪੀ ਵਾਲੇ ਲੈ ਸਕਦੇ ਆ?
ਦੇਖੋ ਜੀ, ਅਸੀਂ ਇੱਕ ਵਰਕਰ ਦੇ ਤੌਰ ਤੇ ਕੰਮ ਕਰ ਰਹੇ ਹਾਂ ਬੀਜੇਪੀ ਦੇ ਬੀਜੇਪੀ ਦੇ ਵਰਕਰ ਦੇ ਤੌਰ ਤੇ, ਤੇ ਜਿਹੜੀ ਇਹ ਸੇਵਾ ਆ, ਇਹ ਬੀਜੇਪੀ ਕਿਸੇ ਜਾਤ, ਧਰਮ ਜਾਂ ਕਿਸੇ ਵੀ ਪਾਰਟੀ ਨੂੰ ਛੱਡ ਕੇ ਖੜੇ ਇੱਕ ਕੰਮ ਇਹ ਸਿੱਧੇ ਤੌਰ ਤੇ ਕਰ ਰਹੀ ਹੈ।
ਕਿਹੜੇ ਕਿਹੜੇ ਵਰਕਰ?
ਜਿੰਨੇ ਲੋੜਵੰਦ ਨੇ ਉਹਨਾਂ ਦੀ ਕਿਸੇ ਨੂੰ ਪਾਰਟੀ ਦੇ ਤੌਰ ਤੇ ਨਹੀਂ ਦੇਖਿਆ ਜਾ ਰਿਹਾ। ਜਿਹੜੀ ਇਹ ਸੰਸਥਾ ਹੈ ਰੁਦਰਾ ਆਸਰਾ ਸੈਂਟਰ, ਇਹ ਇੱਕ ਐਲਿਮਕੋ ਦੀ ਫਰੈਂਚਾਈਜ਼ੀ ਆ, ਠੀਕ ਹੈ ਜੀ, ਉਹ ਸਰਕਾਰੀ ਸੰਸਥਾ ਆ, ਉਹਦਾ ਵੀ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ। ਇੱਥੇ ਕਿਸੇ ਵੀ ਪਾਰਟੀ ਨਾਲ ਨਹੀਂ ਕਿਸੇ ਨੂੰ ਦੇਖਿਆ ਗਿਆ। ਅਸੀਂ ਸੇਵਾ, ਜਿਵੇਂ ਪਿੰਡਾਂ ਦੇ ਵਿੱਚ ਮੋਦੀ ਜੀ ਕਹਿ ਰਹੇ ਨੇ ਕਿ ਤੁਸੀਂ ਪਿੰਡਾਂ ਦੇ ਵਿੱਚ ਸੇਵਾ ਕਰਨੀ ਆ, ਸਭ ਦੇ ਇਕੱਲੇ ਘਰ ਘਰ ਤੱਕ ਸੇਵਾ ਕਰਨੀ ਆ, ਇਹ ਸੇਵਾ ਦੇ ਤੌਰ ਤੇ ਕੈਂਪ ਲਾਏ ਗਏ ਸੀ, ਕਿਸੇ ਇੱਕ ਪਾਰਟੀ ਨੂੰ ਦੇਖ ਕੇ ਨਹੀਂ ਸੀ ਲਾਏ ਗਏ। ਹਾਂ, ਇਹਦੇ ਵਿੱਚ ਜਿਹੜੇ ਵਰਕ ਕਰ ਰਹੇ ਨੇ ਉਹ ਪਾਰਟੀ ਦੇ ਨੁਮਾਇੰਦੇ ਨੇ, ਪਰ ਇਹ ਨਹੀਂ ਕਿ ਕੋਈ ਵੀ ਨਹੀਂ ਕੈਂਪ, ਜਿਹੜਾ ਮਰਜ਼ੀ ਡੇਢ ਸੌ ਬੰਦਾ ਇਕੱਠਾ ਕਰ ਲਵੇ, ਜਿਨ੍ਹਾਂ ਨੂੰ ਸਮਾਨ ਚਾਹੀਦਾ ਉੱਥੇ ਸਿੱਧਾ ਕੈਂਪ ਹੀ ਲੱਗ ਜਾਂਦਾ।
ਜਿਹੜੇ ਮੌਜੂਦਾ ਦੇ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਨੇ, ਉਹ ਗੈਰ ਹਾਜ਼ਰ ਨੇ ਬੀਜੇਪੀ ਦੇ, ਤੇ ਪਾਰਟੀ ਵੱਲੋਂ ਕੈਂਪ ਲਾਇਆ ਗਿਆ ਸੀ, ਅੱਜ ਉਹਨਾਂ ਨੂੰ ਸੱਦਾ ਪੱਤਰ ਨਹੀਂ ਦਿੱਤਾ ਗਿਆ।
ਹਾਂ, ਨਹੀਂ ਜੀ, ਇਹ ਖੁੱਲ੍ਹਾ ਸੱਦਾ ਹੀ ਸੀਗਾ। ਵੈਸੇ ਵੀ ਇਹ ਕੋਈ ਇਹ ਫੰਕਸ਼ਨ ਪਾਰਟੀ ਦੇ ਤੌਰ ਤੇ ਨਹੀਂ ਕੀਤਾ ਗਿਆ, ਇਹ ਫੰਕਸ਼ਨ ਸੇਵਾ ਦੇ ਤੌਰ ਤੇ ਕੀਤਾ ਗਿਆ, ਕਿਉਂਕਿ ਸੇਵਾ ਜੇ ਕਿਤੇ ਗੁਰਦੁਆਰੇ ਵਿੱਚ ਵੀ ਲੰਗਰ ਚੱਲਦਾ ਜਾਂ ਕੋਈ ਸੇਵਾ ਚੱਲਦੀ ਆ, ਇਹ ਤੇ ਕਿਸੇ ਨੂੰ ਖਾਸ ਸੱਦਣ ਦੀ ਲੋੜ ਨਹੀਂ ਹੁੰਦੀ। ਸਭ ਸੇਵਾਦਾਰਾਂ ਨੇ ਜਾਂ ਜਿਹਨੇ ਆਰਗੇਨਾਈਜ਼ ਕਰਨਾ ਉਹ ਆਪ ਮੁਹਾਰੇ ਹੀ ਪਹੁੰਚਦੇ ਨੇ। ਇੱਥੇ ਕਿਸੇ ਨੂੰ ਸਪੈਸ਼ਲ ਸੱਦਾ ਦੇ ਕੇ ਨਹੀਂ ਬੁਲਾਇਆ।
ਸੈਂਟਰ ਸਰਕਾਰ ਸੋਚ ਰਹੀ ਹੈ ਪੰਜਾਬ ਬਾਰੇ, ਜਦਕਿ ਪੰਜਾਬ ਸਰਕਾਰ ਨਹੀਂ ਸੋਚ ਰਹੀ।
ਦੇਖੋ ਜੀ, ਇਹ ਤਾਂ ਗੱਲ ਮੈਂ ਬੜੀ ਖੁੱਲ੍ਹ ਕੇ ਕਹੂੰਗਾ, ਕਿਉਂਕਿ ਦਿਵਿਆਂਗ ਸਾਥੀਆਂ ਬਾਰੇ ਜਾਂ ਬਜ਼ੁਰਗਾਂ ਬਾਰੇ ਜਿਹੜੀ ਮੈਂ ਗੱਲ ਕਹੂੰਗਾ, ਇਹ ਸਿਰਫ ਸੈਂਟਰ ਸਰਕਾਰ ਦਾ ਫੰਡ ਆ ਜਿਹੜਾ ਪਿਛਲੇ ਮੈਂ ਤੇਰਾਂ ਸਾਲਾਂ ਤੋਂ ਜਿਹੜੀ ਇਹ ਸੇਵਾ ਕਰ ਰਿਹਾ, ਚੌਦਾਂ ਸਾਲਾਂ ਤੋਂ ਮੋਦੀ ਜੀ ਦੀਆਂ ਜਿਹੜੀਆਂ ਸਕੀਮਾਂ ਨੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਹੀ ਅਸੀਂ ਇਸ ਪਾਰਟੀ ਦੇ ਵਿੱਚ ਗਏ ਸੀਗੇ, ਕਿਉਂਕਿ ਦਿਵਿਆਂਗ ਸਾਥੀਆਂ ਲਈ ਪਿਛਲੇ ਮਹੀਨੇ ਦੀ ਇੱਕ ਪੈਨਸ਼ਨ ਰਹਿੰਦੀ ਅਕਤੂਬਰ ਜਾਂ ਨਵੰਬਰ ਦੀ, ਹਜੇ ਤੱਕ ਤਾਂ ਪੰਜਾਬ ਸਰਕਾਰ ਤੋਂ ਪੈਨਸ਼ਨ ਵੀ ਨਹੀਂ ਦਿੱਤੀ ਗਈ, ਉਹ ਵੀ ਕਹਿੰਦੇ ਪਤਾ ਨਹੀਂ ਕਿੱਧਰ ਗਈ। ਪਰ ਜਦੋਂ ਇਹਨਾਂ ਦੀ ਵੀਲ ਚੇਅਰ, ਟਰਾਈਸਾਈਕਲ, ਫੌੜੀਆਂ ਜਾਂ ਇਹਨਾਂ ਦੀ ਗੱਲ ਆਉਂਦੀ ਹੈ ਤੇ ਸੈਂਟਰ ਸਰਕਾਰ ਵੱਲ ਹੀ ਸਾਨੂੰ ਝਾਕਣਾ ਪੈਂਦਾ।